ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਪੰਜਾਬ ਇੰਡਸਟਰੀ ਦੇ ਟੌਪ ਦਸ ਸੈਲੀਬ੍ਰਿਟੀਜ਼ ਕਿਹੜੇ ਨੇ ਜਿਨ੍ਹਾਂ ਨੂੰ ਇੰਸਟਾਗ੍ਰਾਮ ਤੇ ਸਭ ਤੋਂ ਵੱਧ ਫੋਲੋ ਕੀਤਾ ਜਾਂਦਾ ਹੈ। ਨੰਬਰ ਦਸ ਤੇ ਆਉਂਦੀ ਹੈ ਸੁਨੰਦਾ ਸ਼ਰਮਾ, ਜਿਨ੍ਹਾਂ ਨੇ ਆਪਣੇ ਚੰਚਲ ਸੁਭਾਅ ਤੇ ਵੱਖਰੀ ਆਵਾਜ਼ ਨਾਲ ਲੋਕਾਂ ਦੇ ਦਿਲਾਂ ਵਿੱਚ ਥਾਂ ਬਣਾਈ ਹੈ। ਉਹਨਾਂ ਦਾ ਗਾਣਾ ਪਟਾਕਾ ਹਾਲੇ ਵੀ ਲੋਕਾਂ ਦੀ ਪਲੇਲਿਸਟ ਵਿੱਚ ਸ਼ਾਮਿਲ ਹੁੰਦਾ ਹੈ। ਨੰਬਰ ਨੌਂ ਤੇ ਆਉਂਦੀ ਹੈ ਨਿਮਰਤ ਖਹਿਰਾ। ਨਿਮਰਤ ਇੱਕ ਸਿੰਗਰ ਹੀ ਨਹੀਂ ਬਲਕਿ ਕਈ ਫਿਲਮਾਂ ਵਿੱਚ ਆਪਣੀ ਅਦਾਕਾਰੀ ਨਾਲ ਵੀ ਲੋਕਾਂ ਨੂੰ ਪ੍ਰਭਾਵਿਤ ਕਰ ਚੁੱਕੇ ਨੇ। ਹਾਲ ਹੀ ਵਿੱਚ ਉਹਨਾਂ ਦੀ ਫਿਲਮ ਸੌਂਕਣ ਸੌਂਕਣੇ ਦੋ ਆਈ, ਜਿਸ ਵਿੱਚ ਉਹਨਾਂ ਦੀ ਅਦਾਕਾਰੀ ਨੂੰ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਗਿਆ। ਨੰਬਰ ਅੱਠ ਤੇ ਨੇ ਜੱਸੀ ਗਿੱਲ। ਆਪਣੀ ਸੂਫੀ ਰੋਮਾਂਟਿਕ ਗੀਤਾਂ ਤੇ ਮਿੱਠੀ ਮੁਸਕਾਨ ਨਾਲ ਜੱਸੀ ਨੇ ਕਈ ਹਿੱਟ ਫਿਲਮਾਂ ਅਤੇ ਗੀਤ ਦਿੱਤੇ ਹਨ। ਬਾਪੂ ਜ਼ਿਮੀਦਾਰ ਹਾਲੇ ਵੀ ਯਾਦਗਾਰ ਗੀਤ ਹੈ। ਨੰਬਰ ਸੱਤ ਤੇ ਹੈ ਕਰਨ ਔਜਲਾ, ਨਵੇਂ ਯੁੱਗ ਦਾ ਆਵਾਜ਼ਕਾਰ, ਨਵੇਂ ਯੁੱਗ ਦਾ ਆਰਟਿਸਟ, ਲਿਖਾਰੀ ਤੇ ਰੈਪਰ। ਉਹਨਾਂ ਦੇ ਗੀਤ 'ਚ ਐਟੀਟਿਊਡ, ਮੈਸੇਜ ਅਤੇ ਬੀਟ ਦਾ ਕਮਾਲੀ ਮਿਲਾਪ ਹੁੰਦਾ ਹੈ। ਨੰਬਰ ਛੇ ਤੇ ਆਉਂਦੇ ਹਨ ਬੀ ਪਰਾਗ, ਜਿਨ੍ਹਾਂ ਦੀ ਆਵਾਜ਼ ਰੂਹ ਤੱਕ ਉਤਰ ਜਾਂਦੀ ਹੈ। ਮਨ ਭਰਿਆ, ਮਸਤਾਨੀ ਵਰਗੇ ਗੀਤਾਂ ਨੇ ਉਹਨਾਂ ਨੂੰ ਹਾਰਟ ਟੱਚਿੰਗ ਸਿੰਗਰਾਂ ਵਿੱਚੋਂ ਸ਼ੁਮਾਰ ਕੀਤਾ ਹੈ। ਨੰਬਰ ਪੰਜ ਤੇ ਹੈ ਯੋਯੋ ਹਨੀ ਸਿੰਘ, ਰੈਪ ਮਿਊਜ਼ਿਕ ਦੇ ਜਾਦੂਗਰ। ਯੂਥ ਦੇ ਫੇਵਰੇਟ ਯੋਯੋ ਨੇ ਪਾਰਟੀ ਕਲਚਰ ਨੂੰ ਪੰਜਾਬੀ ਮਿਊਜ਼ਿਕ ਨਾਲ ਜੋੜ ਕੇ ਨਵਾਂ ਰੁਖ ਦਿੱਤਾ ਹੈ। ਨੰਬਰ ਚਾਰ ਤੇ ਆਉਂਦੇ ਹਨ ਬਾਦਸ਼ਾਹ। ਬੈਡ ਬॉय ਬਾਦਸ਼ਾਹ ਪੰਜਾਬੀ ਰੈਪ ਅਤੇ ਪੌਪ ਮਿਊਜ਼ਿਕ ਦੇ ਆਰਟਿਸਟ ਨੇ। ਉਹਨਾਂ ਦੇ ਗੀਤ ਡੀਜੇ ਵਾਲੇ ਬਾਬੂ ਵਰਗੇ ਗੀਤ ਆਉਣ ਦੀ ਦੇਰ ਹੀ ਹੁੰਦੀ ਹੈ ਕਿ ਇੰਟਰਨੈਟ ਉੱਤੇ ਧਮਾਲ ਮਚ ਜਾਂਦੀ। ਨੰਬਰ ਤਿੰਨ ਤੇ ਹੈ ਸਿੱਧੂ ਮੂਸੇਵਾਲਾ। ਸਿੱਧੂ ਨੇ ਸਿਰਫ ਮਿਊਜ਼ਿਕ ਨਹੀਂ ਬਲਕਿ ਇੱਕ ਰੈਵੋਲੂਸ਼ਨ ਖੜੀ ਕੀਤੀ ਹੈ। ਨੰਬਰ ਦੋ ਤੇ ਨੇ ਦਿਲਜੀਤ ਦੋਸਾਂਝ, ਪੰਜਾਬੀ ਇੰਡਸਟਰੀ ਦਾ ਮਲਟੀ ਟੈਲੈਂਟਡ ਸਟਾਰ। ਚਾਹੇ ਮਿਊਜ਼ਿਕ ਹੋਵੇ ਜਾਂ ਫਿਲਮ, ਦਿਲਜੀਤ ਹਰ ਮੰਚ ਤੇ ਆਪਣੀ ਕਲਾ ਦੇ ਨਾਲ ਲੋਕਾਂ ਨੂੰ ਕਾਇਲ ਕਰ ਦਿੰਦੇ ਹਨ। ਨੰਬਰ ਇੱਕ ਤੇ ਨੇ ਗੁਰੂ ਰੰਧਾਵਾ। ਉਹਨਾਂ ਨੇ ਆਪਣੀ ਆਵਾਜ਼, ਲਿਰਿਕਸ ਅਤੇ ਸਟਾਈਲ ਨਾਲ ਦੁਨੀਆ ਭਰ ਦੇ ਲੋਕਾਂ ਦੇ ਦਿਲਾਂ ਵਿੱਚ ਇੱਕ ਵੱਖਰੀ ਥਾਂ ਬਣਾਈ ਹੈ। ਇਹ ਹਨ ਪੰਜਾਬੀ ਇੰਡਸਟਰੀ ਦੇ ਟੌਪ ਦਸ ਸਿਤਾਰੇ, ਜੋ ਸਿਰਫ ਸਟੇਜ ਦੀ ਰੌਣਕ ਹੀ ਨਹੀਂ, ਸਾਡੀ ਪੰਜਾਬੀ ਪਛਾਣ ਦਾ ਮਾਣ ਵੀ ਨੇ। ਤੁਹਾਨੂੰ ਕਿਹੜਾ ਆਰਟਿਸਟ ਸਭ ਤੋਂ ਵੱਧ ਪਸੰਦ ਆਇਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।